ਆ ਵੀ ਸਾਡੇ ਬੱਚੇ ਪੜ੍ਹੇ ਲਿਖੇ ਫਿਰਦੇ ਨੇ, ਇਹਨਾਂ ਨੂੰ ਕੋਈ ਮਾੜਾ ਮੋਟਾ ਨੌਕਰੀ ਮਿਲੇ। ਅਸੀਂ ਦਿਹਾੜੀਆਂ ਕਰ ਕਰ ਬੱਚੇ ਪੜ੍ਹਾ ਰਹੇ ਆ, ਭੁੱਖੇ ਮਰਦੇ ਆ। ਹੈ ਜਿਹੜੀ ਸਾਨੂੰ 2 ਸੇਰ ਕਣਕ ਆਉਂਦੀ ਸੀ ਸਾਡੀ, ਉਹ ਵੀ ਬੰਦ ਆ। ਮਰਜ਼ੀ ਨਾਲ ਕਣਕ ਮਿਲਦੀ ਆ ਸਾਨੂੰ। ਹੈ ਅਸੀਂ ਜਾਈਏ ਕਿੱਧਰ ਗਰੀਬ? ਜਿਹੜੀ ਅਸੀਂ ਦਿਹਾੜੀਆਂ ਕਰ ਕਰ ਬੱਚੇ ਪੜ੍ਹਾ ਲਏ, ਅਸੀਂ ਤਾਂ ਘਰੋਂ ਵੀ ਨੰਗ ਹੋ ਗਏ। ਸਮਾਂ ਸਾਡੇ ਜਵਾਕ ਉਹ ਫਿਰਦੇ ਨੇ, ਕੋਈ ਕੰਮ ਕਰਨ ਜੋਗਰੇ ਵੀ ਨਹੀਂ ਘਰੇ।
1000 ਰੁਪਇਆ ਨਹੀਂ ਆਇਆ, ਕੋਈ ਰਸੋਈ ਖਰਚਾ ਨਹੀਂ ਆਇਆ। ਰਸੋਈ ਖਰਚਾ ਕਿਹਾ ਸੀ ਇਹਨਾਂ ਨੇ, ਰਸੋਈ ਖਰਚਾ ਨਹੀਂ ਦਿੱਤਾ। ਸਾਡੇ ਗਰੀਬ ਬਹੁਤ ਦੁਖੀ ਨੇ ਜੀ।
ਕੀ ਕਹਿਣਾ ਚਾਹੋਗੇ, ਹੁਣ ਕਿਹੋ ਜਿਹਾ ਬਦਲਾਅ ਲਿਆਓਗੇ?
ਬਸ ਇਹੀ ਕਹਿੰਦੇ ਹਾਂ ਕਿ ਵਧੀਆ ਬਦਲਾਅ ਆਵੇ, ਸਾਡੇ ਬੱਚੇ ਨੌਕਰੀਆਂ ਤੇ ਲੱਗਣ, ਬੱਚਿਆਂ ਨੂੰ ਨੌਕਰੀਆਂ ਮਿਲੇ। ਸਾਨੂੰ ਕਿਉਂ, ਸਾਨੂੰ ਆਟੇ ਦਾਲ ਦੀ ਲੋੜ ਵੀ ਹੈ ਨਹੀਂ ਜੀ। ਸਾਡੇ ਬੱਚੇ ਨੌਕਰੀਆਂ ਤੇ ਰੱਖੇ ਜਾਣ ਜੀ, ਬੱਚੇ ਨੌਕਰੀਆਂ ਤੇ ਰੱਖੇ ਜਾਣ। ਸਾਡੇ ਬਿਜਲੀ ਦੇ ਮਾਫ ਨੇ, ਸਾਨੂੰ ਕੋਈ ਦਿੱਕਤ ਨਹੀਂ ਜੀ। 8-7 ਹਜ਼ਾਰ ਰੁਪਏ ਨਾਲ ਕੋਈ ਸਾਨੂੰ ਫਰਕ ਨਹੀਂ ਲੱਗਦਾ। ਇਹਨਾਂ ਨੇ ਸਾਡੇ ਨਾਲ ਠੱਗੀ ਕੀਤੀ ਆ ਬਹੁਤ ਜ਼ਿਆਦਾ।
ਇੱਥੇ ਬੀਬਾ ਜੀ ਖੜੇ ਹੋਏ ਨੇ, ਕੀ ਲੱਗਦਾ, ਉਮੀਦ ਕੀ ਹੈ?
ਹਾਂਜੀ, ਹੈਗੀ ਤਾਂ ਹੈਗੀ ਜੀ, ਦੇਖੋ ਅੱਗੇ ਫਿਰ ਕੀ ਬਣਦਾ, ਹੁਣ ਕੀ ਕਹਿ ਸਕਦੇ ਨੇ, ਠੀਕ ਹੈ ਨਾ? ਹਾਂ।
ਜੀ, ਕੀ ਕਹਿਣਾ ਚਾਹੋਗੇ, ਅੱਜ ਪਿੰਡ ਗੁੜ੍ਹੱਦੀ ਦੇ ਵਿੱਚ ਪਹੁੰਚੇ ਜੀ ਸਰਦਾਰ ਸੁਖਬੀਰ ਬਾਦਲ ਜੀ, ਐਡਾ ਵੱਡਾ ਇਕੱਠ ਪਾ ਜਿਹੜਾ ਕਿਵੇਂ ਹੋਇਆ?
ਬਾਈ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਸੀ ਸਾਡੇ ਪਿੰਡ। ਮੈਂ ਕਹਿੰਦਾ ਐਡਾ ਵੱਡੀ ਪੱਧਰ ਤੇ ਇਕੱਠ ਹੋਇਆ ਜਿਹਦਾ ਰਿਕਾਰਡ ਤੋੜ ਇਕੱਠ ਅੱਜ ਗੁੜ੍ਹੱਦੀ ਦੇ ਵਿੱਚ ਦੇਖਿਆ ਗਿਆ। ਇਕੱਲੇ ਸਾਡੇ ਨਹੀਂ, ਹਰ ਪਿੰਡ ਦਾ ਮਾਹੌਲ ਬਣਿਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਵੱਡੀ ਲੀਡ ਤੇ ਜਿਤਾਉਣਾ ਹੈ, ਕਿਉਂਕਿ ਹਰ ਪਾਰਟੀ ਦਾ, ਜਿੰਨੀਆਂ ਪਾਰਟੀਆਂ ਨੇ, ਸਾਰੀਆਂ ਦਾ ਵਿਰੋਧ ਹੋ ਰਿਹਾ ਹੈ। ਖੁੱਡੀਆਂ ਸਾਹਿਬ ਦਾ ਆਮ ਆਮ ਪਾਰਟੀ ਦਾ ਵਿਰੋਧ ਹੋ ਰਿਹਾ ਹੈ, ਬੀਜੇਪੀ ਦਾ ਵਿਰੋਧ ਹੋ ਰਿਹਾ ਹੈ, ਕਾਂਗਰਸ ਦਾ ਵਿਰੋਧ ਹੋ ਰਿਹਾ ਹੈ। ਸੋ ਇੱਕੋ ਹੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦਾ ਪਿੰਡਾਂ ਦੇ ਵਿੱਚ ਸਵਾਗਤ ਹੋ ਰਿਹਾ ਹੈ, ਭਰਵਾਂ ਹੁੰਗਾਰਾ ਮਿਲਦਾ ਹੈ, ਸ਼ਹਿਰਾਂ ਦੇ ਵਿੱਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਦੇਖਦੇ ਨੇ। ਠੱਗੀਆਂ ਮਾਰ ਕੇ ਜੋ ਆਪ ਦੀ ਪਾਰਟੀ ਨੇ ਸਰਕਾਰ ਬਣਾਈ ਸੀ, ਅੱਜ ਲੋਕ ਠੱਗਿਆ ਮਹਿਸੂਸ ਕਰਦੇ ਨੇ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰੇ ਯਾਦ ਕਰ ਰਹੇ ਨੇ।
ਪਿੰਡ ਵੱਲੋਂ ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਅੱਜ?
ਪਿੰਡਾਂ ਵੱਲੋਂ ਬਹੁਤ ਵੱਡੀ ਭਰਵਾਂ ਹੁੰਗਾਰਾ ਮਿਲ ਰਿਹਾ, ਹਰ ਪਿੰਡ ਦੇ ਵਿੱਚੋਂ ਵੱਡੀ ਤਿਆਰੀ ਹੈ।
ਲੱਗਦਾ ਵੱਡੀ ਲੀਡ ਨਾਲ ਜਿੱਤਣਗੇ?
ਵੱਡੀ ਲੀਡ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਜਿੱਤਣਗੇ।
ਜਸਪਾਲ ਜੀ, ਮੈਂ ਗੱਲ ਕਰ ਲਈ, ਜਿਸ ਤਰ੍ਹਾਂ ਆਪਾਂ ਦੇਖੀਏ ਵੀਰ ਵੀ ਬਹੁਤ ਵੱਡੀ ਗਿਣਤੀ ਸੀ, ਭੈਣਾਂ ਹੀ ਏਡੀ ਵੱਡਾ ਇਕੱਠ ਕਿਵੇਂ ਹੋਇਆ ਭੈਣਾਂ ਦਾ?
ਭੈਣਾਂ ਦਾ ਰੋਸ ਸੀ ਬਾਈ ਜੀ, ਜਿੰਨੇ ਗਰੀਬ ਜਨਤਾ ਪਹੁੰਚੀ ਸੀ, ਭੈਣਾਂ ਪਹੁੰਚੇ ਸਾਥ, ਉਹਨਾਂ ਦਾ ਰੋਸ ਸੀ ਕਿ ਉਹਨਾਂ ਦੇ ਕਾਰਡ ਕੱਟੇ ਗਏ। ਜੋ ਕਣਕ ਮਿਲਦੀ ਸੀ, ਆਟਾ ਦਾਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਾਰਡ ਬਣਾਏ ਹੋਏ ਸੀ, ਉਹ ਇਸ ਸਰਕਾਰ ਬਣਨ ਤੇ ਕੱਟੇ ਗਏ ਨੇ। ਉਹ ਵਿਰੋਧ ਦੇ ਵਿੱਚ ਬਹੁਤ ਵੱਡੀ ਵਿਰੋਧ ਸੀਗਾ ਉਹਨਾਂ ਦਾ ਕਿ ਦੁਬਾਰੇ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਕਰਦੇ ਸੀ ਕਿ ਸਾਡੇ ਕਾਰਡ ਬਣਾਏ ਜਾਣ।
ਕੀ ਲੱਗਦਾ ਵੀ ਬਾਈ ਤਿੰਨ ਵਾਰ ਪਹਿਲਾਂ ਰਹਿ ਚੁੱਕੇ ਐਮਪੀ, ਚੌਥੀ ਵਾਰ ਦੀ ਕਿਵੇਂ ਤਿਆਰੀ ਹੈ?
ਬਾਈ ਜੀ, ਬਹੁਤ ਵੱਡੀ ਤਿਆਰੀ ਹੈ। ਇਸ ਵਾਰ ਕਲੀਅਰ ਹੈ, ਆਮ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਆਵਾਜ਼ ਆ ਰਹੀ ਹੈ ਕਿ ਹਰਸਿਮਰਤ ਕੌਰ ਬਾਦਲ ਨੂੰ ਵੱਡੀ ਲੀਡ ਤੇ ਜਿਤਾਉਣਾ ਹੈ, ਕਿਉਂਕਿ ਸਰਕਾਰ ਦੀਆਂ ਨਾਕਾਮੀਆਂ ਇੰਨੀਆਂ ਨੇ, ਇੰਨੀਆਂ ਵੱਡੀ ਪੱਧਰ ਤੇ ਠੱਗੀਆਂ ਮਾਰੀਆਂ ਨੇ। ਆਟਾ ਦਾਲ ਸਕੀਮ ਦੇਵਾਂਗੇ, ਘਰ ਘਰ 1000 ਰੁਪਿਆ ਦੇਵਾਂਗੇ, ਗਰੰਟੀਆਂ ਸੀ, ਉਹ ਹਰ ਗਰੰਟੀ ਫੇਲ ਹੋਈ ਆ ਉਹਨਾਂ ਦੀ।
ਕੀ ਕਹਿਣਾ ਚਾਹੋਗੇ, ਪਿੰਡਾਂ ਵਿੱਚ ਕਿਵੇਂ ਹੈ ਬੀਬੀ ਦਾ ਮਾਹੌਲ?
ਪਿੰਡਾਂ ਦੇ ਵਿੱਚ ਵੀਰ ਜੀ, ਅਸੀਂ ਦੇਖੋ ਹਰ ਰੋਜ਼ ਜਾਂਦੇ ਹਾਂ, ਬੀਬਾ ਜੀ ਆਉਂਦੇ ਨੇ, ਬਹੁਤ ਵਧੀਆ ਉਤਸ਼ਾਹ ਹੈ ਬੀਬੀਆਂ ਦੇ ਵਿੱਚ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਬੀਬਾ ਜੀ ਨੂੰ ਜਿਤਾਉਣਗੇ ਇਹ, ਕਿਉਂਕਿ ਅੱਕ ਚੁੱਕੇ ਨੇ, ਝਾੜੂ ਵਾਲੀ ਸਰਕਾਰ ਤੋਂ ਅੱਕ ਚੁੱਕੇ ਨੇ, ਖਾਸ ਕਰਕੇ ਬੀਬੀਆਂ। ਪਿੰਡਾਂ ਦੇ ਵਿੱਚ ਇਹਨਾਂ ਨੇ ਝਾੜੂ ਵਾਲਿਆਂ ਨੇ ਬਹੁਤ ਮੰਦਾ ਹਾਲ ਕਰਤਾ।
ਤਕਰੀਬਨ ਸਾਰੇ ਪੰਜਾਬ ਵਿੱਚ ਹੀ ਬੁਰਾ ਹਾਲ ਕਰਤਾ ਇਹਨਾਂ ਨੇ। ਸ਼ਰੇਆਮ ਕਤਲੇਆਮ ਹੋ ਰਹੇ ਨੇਗੇ, ਆਟਾ ਸਕੀਮਾਂ ਕਾਰਡ ਕੱਟੇ ਗਏ ਨੇ ਇਹਨਾਂ ਦੇ। ਹੁਣ ਗਰੀਬ ਵਰ ਗਿਆ ਵਿਚਾਰਾ, ਇਹਨਾਂ ਤੜਫ ਰਹੇ ਨੇਗੇ, ਕੀ ਕਰਿਆ ਜਾਵੇ? ਹੁਣ ਇਹ ਦੋਨਾਂ ਸਰਕਾਰਾਂ ਤੋਂ ਅੱਕ ਚੁੱਕੇ ਨੇ, ਕਾਂਗਰਸ ਤੋਂ ਅੱਕ ਚੁੱਕੇ ਨੇਗੇ, ਆਮ ਪਾਰਟੀ ਤੋਂ ਅੱਕ ਚੁੱਕੇ ਨੇ। 7 ਸਾਲ ਹੋ ਗਏ ਇਹਨਾਂ ਨੂੰ, ਗਰੀਬਾਂ ਨੂੰ ਅੱਜ ਤੱਕ ਕਣਕ ਨਹੀਂ ਮਿਲੀ ਹੈਗੀ।
ਪੂਰੀ ਵੀ ਨਹੀਂ ਮਿਲਦੀ, ਪੂਰੀ ਵੀ ਨਹੀਂ ਮਿਲਦੀ ਕਣਕ। ਇੱਕ ਮਿੰਟ, ਗੱਲ ਸੁਣ ਲਿਆ ਕਰੋ। ਕੀ ਕਹਿਣਾ ਚਾਹੁੰਦੇ ਬੀਬੀਆਂ ਨੇ, ਕੀ ਸਮੱਸਿਆ ਲੈ ਕੇ ਤੁਹਾਡੇ ਕੋਲ ਆਏ ਨੇ ਅੱਜ ਇੰਨਾ ਇਕੱਠ?
ਇਹ ਸਮੱਸਿਆ ਵੀਰ ਜੀ ਦੇਖੋ ਇਹਨਾਂ ਦੀ ਇਹੀ ਹੈਗੀ, ਇਹਨਾਂ ਗਰੀਬਾਂ ਦੀ ਦੇਖੋ ਸੁਣਵਾਈ ਹੋਈ ਜਾਂ ਕੀਤੀ ਜਾਵੇ। ਜਿਹੜੇ ਇਹਨਾਂ ਦੇ ਕਾਰਡ ਕੱਟੇ ਗਏ ਨੇ, ਮੇਨ ਗੱਲ ਹੈ ਜਿਹੜੀ, ਉਹ ਕਾਰਡ ਇਹਨਾਂ ਦੇ ਦੁਬਾਰਾ ਤੋਂ ਚਲਾਏ ਜਾਣ।